ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ। ਜਿਵੇਂ ਤੁਹਾਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਰਿਹਾ ਤੇ ਨਵੀਂ ਨਵੀਂ ਕਲੈਕਸ਼ਨ ਆ ਰਹੀ ਹੈ, ਕਿਉਂਕਿ ਸਾਡੀ ਭੈਣਾਂ ਦੀ ਡਿਮਾਂਡ ਵੱਧਦੀ ਜਾ ਰਹੀ ਹੈ ਕਿ ਮੌਸਮ ਚੇਂਜ ਹੋ ਰਿਹਾ ਤੇ ਤੁਸੀਂ ਸਾਡੇ ਲਈ ਕੁਝ ਨਵਾਂ ਨਵਾਂ ਲੈ ਕੇ ਆਓ। ਤੇ ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਸੀ ਜੀ ਆਪਾਂ ਜਾਰਜਟ ਦੇ ਸੂਟਾਂ ਦੀ, ਹਨਾ, ਤੁਸੀਂ ਦੇਖੀ ਹੋਈ ਸੀ। ਆਹ ਵਾਲੀ ਵੀ ਵੀਡੀਓ ਪਾਈ ਸੀ ਸੂਟਾਂ ਦੀ। ਇਹ 'ਚੋਂ ਸਿਰਫ ਆਪਣੇ ਕੋਲ ਇਹ ਦੋ ਸੂਟ ਅਵੇਲੇਬਲ ਨੇ ਜੀ, ਬਾਕੀ ਸਾਰੇ ਆਪਣੇ ਸੇਲ ਹੋ ਗਏ ਨੇ। ਬਾਕੀ ਹੋਰ ਕਿਸੇ ਨੂੰ ਚਾਹੀਦੇ ਹੋਣ ਤਾਂ ਉਹਦੇ 'ਚ ਹੋਰ ਮਿਲ ਜਾਣਗੇ। ਜਿਹੜੀ ਆਪਾਂ ਵੀਡੀਓ ਪਾਈ, ਜਿੰਨੇ ਵੀ ਸੂਟ ਚਾਹੀਦੇ ਨੇ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਇਹਨਾਂ ਦੀ ਵੀਡੀਓ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਚਲੋ ਜੀ, ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾਂ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਕੋਈ ਵੀ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਉਸ ਨੰਬਰ ਤੇ ਮੈਨੂੰ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਕਿਉਂਕਿ ਸਾਡੀਆਂ ਭੈਣਾਂ ਸਵਾਲ ਕਰਦੀਆਂ ਨੇ ਕਿ ਦੀਦੀ ਸੂਟ ਅਸੀਂ ਆਰਡਰ ਕਿਵੇਂ ਕਰਨਾ। ਇਸੇ ਕਰਕੇ ਮੇਰਾ ਉੱਤੇ ਨੰਬਰ ਸ਼ੋ ਹੋ ਰਿਹਾ, ਉੱਥੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦੇ ਰਿਲੇਟਡ ਕੋਈ ਵੀ ਤੁਹਾਡੀ ਜਾਣਕਾਰੀ ਹੈ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਤੇ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਜੀ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਜੋ ਵੀ ਅਸੀਂ ਪਾਉਂਦੇ ਹਾਂ ਤੁਹਾਨੂੰ ਸੂਟਾਂ ਦੇ ਰਿਲੇਟਡ, ਉਹਦੇ ਵਿੱਚ ਜੋ ਫੈਬਰਿਕ ਹੈ, ਜੋ ਪ੍ਰਾਈਜ਼ ਹੈ, ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ। ਫੈਬਰਿਕ ਬਾਰੇ ਸਾਰੀ ਡਿਟੇਲ ਨਾਲ ਦੱਸਿਆ ਹੁੰਦਾ। ਤੇ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਘੈਂਟ ਘੈਂਟ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਪਿਆਰੇ। ਮੌਸਮ ਚੇਂਜ ਹੋ ਰਿਹਾ ਤੇ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਏ ਆ। ਤੇ ਅੱਜ ਦੀ ਵੀਡੀਓ ਦਾ ਪਹਿਲਾ ਸੂਟ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਆ। ਤੇ ਇੱਥੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾਂ ਜੀ, ਅੱਜ ਜੋ ਤੁਹਾਨੂੰ ਸੂਟ ਅਸੀਂ ਦਿਖਾਉਣ ਲੱਗੇ ਹਾਂ, ਪਿਓਰ ਜਾਰਜਟ ਦੇ ਉੱਪਰ ਦਿਖਾਉਣ ਲੱਗੇ ਹਾਂ। ਬਹੁਤ ਹੀ ਲਾਈਟ ਵੇਟ ਫੈਬਰਿਕ ਹੈ। ਜਿਹੜੀਆਂ ਮੇਰੀਆਂ ਭੈਣਾਂ ਸਪੈਸ਼ਲ ਮੈਨੂੰ ਮੈਸੇਜ ਕਰਦੀਆਂ ਨੇ ਕਿ ਦੀਦੀ ਅਸੀਂ ਹਾਰਡ ਫੈਬਰਿਕ ਨਹੀਂ ਪਾ ਸਕਦੇ, ਮਤਲਬ ਜਿਵੇਂ ਖੜਵਾਂ ਖੜਵਾਂ ਫੈਬਰਿਕ ਨਹੀਂ ਪਾ ਸਕਦੇ ਤੇ ਸਾਨੂੰ ਸੌਫਟ ਫੈਬਰਿਕ ਚਾਹੀਦਾ। ਤੇ ਇਹ ਰਹੇਗਾ ਜੀ ਅੱਜ ਦਾ ਜਾਰਜਟ ਦੇ ਉੱਪਰ, ਬਹੁਤ ਸੌਫਟ ਵਾਲੀ ਜਾਰਜਟ ਹੈ। ਮੈਂ ਤੁਹਾਨੂੰ ਚੈੱਕ ਕਰਵਾਵਾਂਗੀ, ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਇਹ ਰਹੇਗੀ ਸ਼ਰਟ। ਤੇ ਜੋ ਅੱਜ ਵਾਲੀ ਕਲੈਕਸ਼ਨ ਰਹੇਗੀ ਜੀ, ਬਿਨਾਂ ਦੁਪੱਟੇ ਤੋਂ ਰਹੇਗੀ, ਠੀਕ ਹੈ ਜੀ। ਤੇ ਇਹਨਾਂ ਦੇ ਪ੍ਰਾਈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਹੀ ਸ਼ੋਅ ਹੋ ਰਹੇ ਨੇ, ਕੋਈ ਵੀ ਤੁਹਾਨੂੰ ਮਤਲਬ ਡਾਊਟ ਨਹੀਂ ਰਹੇਗਾ ਕਿ ਇਹਨਾਂ ਦੇ ਪ੍ਰਾਈਸ ਕਿੰਨੇ ਨੇ। ਲਓ ਜੀ, ਚੈੱਕ ਕਰੋ ਜੀ, ਵਿੱਚ ਹਲਕਾ ਸਿੱਪੀ ਦਾ ਵਰਕ ਹੋਇਆ ਹੋਇਆ, ਪਿਓਰ ਜਾਰਜਟ ਦੀ ਸ਼ਰਟ ਰਹੇਗੀ, ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਚੈੱਕ ਕਰੋ। ਤੇ ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਜੀ, ਇਹਦੇ ਨੀਚੇ ਟਾਫਟਾ ਲੱਗੇਗਾ, ਠੀਕ ਹੈ ਜੀ। ਕਾਟਨ ਦੀ ਲਾਈਨਿੰਗ ਨਾ ਲਗਵਾਇਓ ਪਲੀਜ਼, ਟਾਫਟੇ ਨਾਲ ਜਿਹੜੀ ਸੂਟ ਦੀ ਗ੍ਰੇਸ ਆ ਬਹੁਤ ਸੋਹਣੀ ਬਣ ਜਾਂਦੀ ਹੈ। ਤੇ ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਤੇ ਮੇਰਾ ਉੱਪਰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤੇ ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ, ਸਟਿਚਿੰਗ ਵੀ ਕਰਕੇ ਦੇਵਾਂਗੇ। ਅਗਰ ਤੁਸੀਂ ਖੁਦ ਸਟਿਚਿੰਗ ਕਰਵਾਉਣੀ ਤਾਂ ਨੋ ਪ੍ਰੋਬਲਮ, ਤੁਸੀਂ ਉਹ ਵੀ ਕਰਵਾ ਸਕਦੇ ਹੋ।
ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ ਦਾ ਫਸਟ ਸੂਟ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ, ਲਾਈਟ ਬੇਬੀ ਪਿੰਕ ਜਿਹਾ ਕਲਰ ਹੈ ਤੇ ਐਸਕੇ ਬ੍ਰਾਂਡ ਦੇ ਸੂਟ ਰਹਿਣਗੇ। ਜੋ ਵੀ ਅਸੀਂ ਤੁਹਾਨੂੰ ਕਲੈਕਸ਼ਨ ਦਵਾਂਗੇ ਜੀ, ਬਕਾਇਦਾ ਦੱਸਦੇ ਹਾਂ ਜੀ ਇਹ ਕਿਹੜੀ ਕੁਆਲਿਟੀ ਹੈ, ਠੀਕ ਹੈ ਜੀ। ਜਿਹਦੇ ਤੇ ਸਟੈਂਪ ਨਹੀਂ ਲੱਗੀ ਹੁੰਦੀ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦਿੰਦੇ ਹਾਂ, ਜਿਹਦੇ ਤੇ ਲੱਗੀ ਹੁੰਦੀ ਹੈ ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਤਾਂ ਹੀ ਕਹਿੰਦੇ ਹੁੰਦੇ ਹਾਂ ਕਿ ਵੀਡੀਓ ਸਕਿਪ ਕਰਕੇ ਨਾ ਵੇਖਿਆ ਕਰੋ। ਲਓ ਜੀ, ਬਹੁਤ ਪਿਆਰਾ ਫੈਬਰਿਕ ਹੈ ਜੀ, ਲਾਈਟ ਵੇਟ ਫੈਬਰਿਕ ਹੈ, ਪਾਰਟੀ ਵੇਅਰ ਸੂਟ ਬਣਨਗੇ। ਅਗਰ ਤੁਸੀਂ ਇਹਨੂੰ ਲੇਸ ਵਗੈਰਾ ਲਾ ਕੇ, ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਕਰਵਾਉਂਦੇ ਹੋ ਤੇ ਬਹੁਤ ਸੋਹਣੇ ਬਣਨਗੇ ਸੂਟ ਹੈ ਜੀ। ਇਹਨਾਂ 'ਚ ਅੱਛਾ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ, ਇਹਨਾਂ 'ਚ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਤੇ ਇਹ ਹੈ ਜੀ ਫਸਟ ਸੂਟ ਤੇ ਜਾਰਜਟ ਦਾ ਫੈਬਰਿਕ ਹੈ ਜੀ, ਸੌਫਟ ਵਾਲਾ, ਤੇ ਇਹਦੇ ਨਾਲ ਮਸਲੀਨ ਦੀ ਬਾਟਮ ਰਹੇਗੀ ਜੀ। 2.5-2.5 ਮੀਟਰ ਦੀ ਕੱਟ ਰਹੇਗੀ ਜੀ, ਕਿਉਂਕਿ ਮੇਰੀਆਂ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਦੀਦੀ ਇਹ ਜ਼ਰੂਰ ਦੱਸਿਆ ਕਰੋ ਕਿ 2.5 ਮੀਟਰ ਦੀ ਕੱਟ ਹੈ ਕਿ 3 ਮੀਟਰ ਦੀ। ਇਹਨਾਂ ਦੀ 2.5-2.5 ਮੀਟਰ ਦੀ ਕੱਟ ਰਹੇਗੀ। ਲਓ ਜੀ, ਇਹ ਫਸਟ ਸੂਟ ਹੈ ਅੱਜ ਵਾਲੀ ਵੀਡੀਓ ਦਾ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪ੍ਰਾਈਸ ਤੁਹਾਨੂੰ ਉੱਪਰ ਸ਼ੋਅ ਹੋ ਰਹੇ ਨੇ, ਸਿਰਫ ਕੱਲੇ ਸੂਟ ਦੇ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਸ਼ੋਅ ਹੋ ਰਹੇ ਨੇ। ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਸੂਟ ਸਟਿਚ ਕਰਵਾਉਣਾ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਦਾ ਬਹੁਤ ਪਿਆਰਾ ਸੂਟ ਤੇ ਬਹੁਤ ਹੀ ਲਾਈਟ ਵੇਟ ਫੈਬਰਿਕ ਹੈ ਜੀ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ। ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਇਹ ਸੀ ਸਾਡਾ ਫਸਟ ਸੂਟ ਤੇ ਹੁਣ ਜਾਣੇ ਜੀ ਆਪਾਂ ਸੈਕਿੰਡ ਵੱਲ। ਸੈਕਿੰਡ ਕਲਰ ਜੀ, most poplar colour, black colour, ਬਹੁਤ ਪਿਆਰਾ ਕਲਰ ਜੀ, ਬਹੁਤ ਸੋਹਣਾ ਕਲਰ। ਜਾਰਜਟ ਜੀ ਕਈ ਤਰ੍ਹਾਂ ਦੀ ਆਉਂਦੀ ਹੈ, ਜਿਹੜੀ ਹਾਰਡ ਵਾਲੀ ਜਾਰਜਟ ਹੁੰਦੀ ਹੈ ਉਹ ਅਲੱਗ ਹੁੰਦੀ ਹੈ, ਇਹ ਸੌਫਟ ਵਾਲੀ ਜਾਰਜਟ ਹੈ। ਬਹੁਤ ਪਿਆਰਾ ਤੇ ਬਹੁਤ ਲਾਈਟ ਵੇਟ ਫੈਬਰਿਕ ਹੈ। ਪਿਛਲੇ ਸਾਲ ਜਿਹੜੀਆਂ ਸਾਡੀਆਂ ਭੈਣਾਂ ਨੇ ਬਾਈ ਕੀਤੇ, ਉਹਨਾਂ ਨੂੰ ਤੇ ਸਾਰਾ ਪਤਾ। ਤੇ ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਤੇ ਬਹੁਤ ਸੋਹਣਾ, ਦੇਖ ਸਕਦੇ ਹੋ ਸਿੱਪੀ ਦਾ ਵਰਕ ਹੋਇਆ ਹੋਇਆ, ਲਾਈਟ ਵੇਟ ਫੈਬਰਿਕ ਹੈ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਲੈਣਾ, ਤੁਸੀਂ ਪਲੇਨ ਲੈਣਾ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਰਹੇਗੀ ਜੀ ਇਹਦੇ ਨਾਲ ਬਾਟਮ ਬਲੈਕ ਕਲਰ ਦੀ ਪਲੇਨ ਬਾਟਮ ਹੈ। ਤੁਸੀਂ ਟਰਾਊਜ਼ਰ ਬਣਾਉਣਾ ਚਾਹੁੰਦੇ ਹੋ, ਟਰਾਊਜ਼ਰ ਬਣਾ ਸਕਦੇ ਹੋ। ਤੁਸੀਂ ਬਾਟਮ ਬਣਾਉਣਾ ਚਾਹੁੰਦੇ ਹੋ, ਬਾਟਮ ਬਣਾ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ ਜੀ। ਤੁਸੀਂ ਕਿਸੇ ਤਰ੍ਹਾਂ ਦਾ ਵੀ ਸੂਟ ਸਟਿਚ ਕਰਵਾਉਣਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਦੁਪੱਟਾ ਬਾਏ ਕਰਨਾ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ, ਸਿਰਫ ਕੱਲੇ ਸੂਟ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਤੇ ਵਿਦ ਸ਼ਿਪਿੰਗ ਪ੍ਰਾਈਸ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ ਜੀ, ਕਿਉਂਕਿ ਭੈਣਾਂ ਸਾਡੀਆਂ ਪੁੱਛਦੀਆਂ, ਦੀਦੀ ਸ਼ਿਪਿੰਗ ਅਲੱਗ ਹੈ? ਨਹੀਂ ਜੀ, ਇਹਨਾਂ ਦੀ ਸ਼ਿਪਿੰਗ ਅਲੱਗ ਨਹੀਂ, ਇਹਨਾਂ ਦੀ ਸ਼ਿਪਿੰਗ ਵਿੱਚ ਹੀ ਹੈ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਜੀ ਆਪਣਾ ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਬਹੁਤ ਪਿਆਰੇ ਸੂਟ ਆਏ ਨੇ ਜੀ। ਲਓ ਜੀ, ਚੈੱਕ ਕਰੋ, ਇਹ ਰਹੇਗੀ ਜੀ ਸ਼ਰਟ, ਬਹੁਤ ਸੋਹਣੀ ਹੈ ਜੀ।
ਤੁਸੀਂ ਜਿਵੇਂ ਦਾ ਰੈਡੀ ਕਰਵਾਉਣਾ, ਸਾਨੂੰ ਮੈਸੇਜ ਕਰਕੇ ਦੱਸ ਦਿਓ। ਅਗਰ ਕਿਸੇ ਨੇ ਬਿਨਾਂ ਸਟਿਚਿੰਗ ਤੋਂ ਲੈਣਾ, ਉਹ ਵੀ ਲੈ ਸਕਦਾ। ਤੇ ਇਹ ਰਹੇਗੀ ਜੀ ਨਾਲ ਬਾਟਮ ਮਸ਼ਲੀਨ ਦੀ। ਬਹੁਤ ਪਿਆਰੀ ਮਸ਼ਲੀਨ ਹੈ ਜੀ, ਬਿਲਕੁਲ ਹਾਰਡ ਮਸ਼ਲੀਨ ਨਹੀਂ ਹੈਗੀ, ਇਹ ਪਿਓਰ ਵਾਲੀ ਹੈ ਜੀ, ਸੌਫਟ ਵਾਲੀ ਹੈ। ਦੇਖੋ, ਚੈੱਕ ਕਰੋ, ਬਹੁਤ ਲਾਈਟ ਵੇਟ ਫੈਬਰਿਕ ਹੈ ਜੀ। ਸ਼ਰਟ ਦਾ ਵੀ ਲਾਈਟ ਵੇਟ ਫੈਬਰਿਕ ਹੈ। ਅੱਛਾ, ਇੱਥੇ ਕੁਝ ਮੇਰੀਆਂ ਭੈਣਾਂ ਪੁੱਛਦੀਆਂ ਕਿ ਦੀਦੀ, ਇਹ ਫੈਬਰਿਕ ਸਾਨੂੰ ਮਤਲਬ ਚੁੱਭੇਗਾ ਤੇ ਨਹੀਂ? ਨਹੀਂ ਜੀ, ਇਹੋ ਜਿਹੀ ਨਹੀਂ ਕੋਈ ਵੀ ਪ੍ਰੋਬਲਮ ਆਉਂਦੀ, ਬਿਲਕੁਲ ਸੌਫਟ ਤੇ ਬਿਨਾਂ ਚੁੱਭਣ ਵਾਲਾ ਫੈਬਰਿਕ ਹੈ ਜੀ। ਤੇ ਇੱਥੇ ਇੱਕ ਮੈਂ ਭੈਣਾਂ ਨੂੰ ਦੱਸਣਾ ਚਾਹਾਂਗੀ, ਅਗਰ ਤੁਸੀਂ ਖੁਦ ਵੀ ਸਟਿਚ ਕਰਦੇ ਹੋ ਤੇ ਤੁਸੀਂ ਪਲੀਜ਼ ਟਾਫਟਾ ਲਾ ਕੇ ਸਟਿਚ ਕਰਵਾਇਓ ਤੇ ਬਹੁਤ ਸੋਹਣਾ ਸੂਟ ਬਣੇਗਾ ਜੀ। ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਵੀ ਸਟਿਚਿੰਗ ਕਰਵਾਉਣੀ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਤੇ ਆ ਗਿਆ ਜੀ ਆਪਣਾ ਸੈਕੰਡ ਸੂਟ ਮਹਿੰਦੀ ਕਲਰ ਦੇ ਵਿੱਚ। ਕਲਰ ਮੈਂ ਤੁਹਾਨੂੰ ਦੱਸਣੀ ਹੈ, ਮਹਿੰਦੀ ਕਲਰ ਹੈ। ਜਿਹੜਾ ਆਪਾਂ ਪਹਿਲਾਂ ਦਿਖਾਇਆ ਬਲੈਕ ਕਲਰ ਹੈ, ਸਭ ਤੋਂ ਜਿਹੜਾ ਆਪਾਂ ਫਰਸਟ ਦਿਖਾਇਆ ਸੀ ਉਹ ਲਾਈਟ ਬੇਬੀ ਪਿੰਕ ਸੂਟ ਹੈ ਜੀ। ਠੀਕ ਹੈ ਜੀ, ਕਿਉਂਕਿ ਥੋੜਾ ਜਿਹਾ ਵੀਡੀਓ ਦੇ ਵਿੱਚ, ਕੈਮਰੇ ਦੇ ਵਿੱਚ ਕਲਰ ਦਾ ਥੋੜਾ ਜਿਹਾ ਚੇਂਜ ਹੋ ਜਾਂਦਾ। ਲਓ ਜੀ, ਨੈਕਸਟ ਆ ਗਿਆ ਜੀ ਆਪਣਾ ਵਾਈਨ ਕਲਰ। ਬਹੁਤ ਪਿਆਰਾ ਕਲਰ ਹੈ ਜੀ ਇਹ ਵੀ। ਸਾਰੇ ਕਲਰ ਆਪੋ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਸੋਹਣੇ ਨੇ ਜੀ। ਲਓ ਜੀ, ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਕੋਈ ਵੀ ਤੁਹਾਨੂੰ ਜਿਹੜਾ ਅਸੀਂ ਸੂਟ ਦਵਾਂਗੇ, ਕੋਈ ਵੀ ਸਟੈਂਪ ਤੋਂ ਬਿਨਾਂ ਨਹੀਂ ਦਵਾਂਗੇ। ਜਿਹਦੇ ਤੇ ਸਟੈਂਪ ਹੋਏਗੀ, ਜ਼ਰੂਰ ਤੁਹਾਨੂੰ ਦੱਸਾਂਗੇ, ਜਿਹਦੇ ਤੇ ਨਹੀਂ ਹੋਏਗੀ, ਉਹ ਵੀ ਤੁਹਾਨੂੰ ਦੱਸਾਂਗੇ। ਫੈਬਰਿਕ ਬੈਸਟ ਹੈ ਜੀ, ਫੈਬਰਿਕ ਵੱਲੋਂ ਬੇਫਿਕਰ ਰਹੋ। ਜਿਹੜੀਆਂ ਭੈਣਾਂ ਸਾਡੇ ਕੋਲ ਫਸਟ ਟਾਈਮ ਆਰਡਰ ਕਰ ਰਹੀਆਂ, ਉਹਨਾਂ ਦੇ ਕਿਤੇ ਨਾ ਕਿਤੇ ਥੋੜਾ ਜਿਹਾ ਡਾਊਟ ਹੁੰਦਾ ਕਿ ਪਤਾ ਨਹੀਂ ਫੈਬਰਿਕ ਕਿਵੇਂ ਦਾ ਹੋਏਗਾ। ਨਹੀਂ ਜੀ, ਬਹੁਤ ਸੋਹਣਾ ਫੈਬਰਿਕ ਹੈ। ਤੇ ਇਹਦੇ ਨਾਲ ਜਿਹੜੀ ਬਾਟਮ ਰਹੇਗੀ ਜੀ, ਇਹ ਥੋੜੀ ਜਿਹੀ ਅਲੱਗ ਹੈ, ਇਹ ਡਿਫਰੈਂਟ ਕੁਝ ਵੀ ਸੂਟ ਹੈ। ਇਹਦੇ ਵਿੱਚ ਹਲਕੀ ਲਾਈਨਿੰਗ ਰਹੇਗੀ ਜੀ। ਜਿਹੜੀ ਪਹਿਲਾਂ ਦਿਖਾਈ ਤੁਹਾਨੂੰ ਪਲੇਨ ਆ, ਇਹਦੇ ਵਿੱਚ ਹਲਕੀ ਲਾਈਨਿੰਗ ਆ, ਤੁਹਾਨੂੰ ਸ਼ੋ ਹੁੰਦੀ ਹੋਣੀ ਹੈ। ਤੇ ਇਹ ਵਾਈਨ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ ਜੀ। ਬਹੁਤ ਪਿਆਰੇ ਸੂਟ ਬਣਨਗੇ ਇਹਨਾਂ 'ਚ, ਫਿਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਬਣੇਗੀ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਜਾਰਜਟ ਦਾ ਲਾਈਕ ਕਰਦੇ ਹੋ, ਉਹ ਵੀ ਅਸੀਂ ਤੁਹਾਨੂੰ ਅਵੇਲੇਬਲ ਕਰਵਾ ਦਾਂਗੇ। ਅਗਰ ਤੁਸੀਂ ਪਿਓਰ ਦਾ ਕਰਦੇ ਹੋ, ਉਹ ਵੀ ਅਸੀਂ ਤੁਹਾਨੂੰ ਦੇ ਦਾਂਗੇ। ਜਿਹੜਾ ਵੀ ਤੁਹਾਡੀ ਚੋਇਸ ਹੈ ਜੀ, ਦੁਪੱਟਾ ਤੁਸੀਂ ਕਿਹੜੀ ਚੋਇਸ ਦਾ ਲੈਣਾ, ਠੀਕ ਹੈ ਜੀ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਤੇ ਲਓ ਜੀ, ਕੋਈ ਵੀ ਸੂਟ ਇਹਨਾਂ ਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ ਹਨਾ, ਕਾਫੀ ਭੈਣਾਂ ਦੇ ਕਮੈਂਟ ਆਉਂਦੇ ਨੇ, ਦੀਦੀ ਅਸੀਂ ਪੇਮੈਂਟ, ਤੇ ਤੁਸੀਂ ਵੈਸਟਰਨ ਯੂਨੀਅਨ ਪੇਮੈਂਟ ਕਰ ਸਕਦੇ ਹੋ, ਮਨੀਗ੍ਰਾਮ ਕਰ ਸਕਦੇ ਹੋ, ਤੁਸੀਂ ਡਾਇਰੈਕਟ ਹੀ ਮੇਰੇ ਅਕਾਊਂਟ 'ਚ ਵੀ ਪਾ ਸਕਦੇ ਹੋ। ਤੇ ਜਿਹੜੀਆਂ ਆਪਣੀ ਇੰਡੀਆ ਵਾਲੀਆਂ ਭੈਣਾਂ ਨੇ ਹਨਾ, ਉਹ ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ green colour, light green colour ਹੈ ਜੀ। ਬਹੁਤ ਸੋਹਣੇ ਕਲਰ ਨੇ ਸਾਰੇ ਸੂਟਾਂ ਦੇ ਬਹੁਤ ਸੋਹਣੇ ਕਲਰ ਨੇ ਜੀ। ਲਓ ਜੀ, ਇਹ ਆ ਗਈ ਜੀ ਸ਼ਰਟ ਆਪਣੀਆਂ ਆਂਟੀਆਂ ਵਾਸਤੇ, ਬਹੁਤ ਪਿਆਰੇ ਕਲਰ ਨੇ ਜੀ। ਲਓ ਜੀ, ਇਹਦੇ ਨਾਲ ਵੀ ਜਿਹੜੀ ਬਾਟਮ ਰਹੇਗੀ ਜੀ, ਇਹਦੇ ਵਿੱਚ ਵੀ ਲਾਈਨਿੰਗ ਆ। ਇਸੇ ਕਰਕੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਫੈਬਰਿਕ ਦੀ ਪੂਰੀ ਜਾਣਕਾਰੀ ਦਿੱਤੀ ਹੁੰਦੀ ਹੈ। ਲਓ ਜੀ, ਜਿਸ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਨਾਲ ਦੁਪੱਟਾ ਤੁਸੀਂ ਕਿਵੇਂ ਜਿਵੇਂ ਦਾ ਕਹੋਗੇ, ਤੁਹਾਨੂੰ ਅਸੀਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਅਗਰ ਤੁਹਾਡੇ ਕੋਲ ਘਰੇ ਦੁਪੱਟਾ ਹੈਗਾ ਤਾਂ ਵੀ ਚੱਲ ਜਾਏਗਾ, ਤੁਸੀਂ ਇਕੱਲਾ ਸੂਟ ਵੀ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਫੈਬਰਿਕ ਹੈ। ਮੈਂ ਦੱਸਦਾ, ਜਿੰਨੇ ਮੈਂ ਤੁਹਾਨੂੰ ਸੂਟ ਦਿਖਾਏ, ਸਾਰਿਆਂ ਦੇ ਵਿੱਚ ਸਿੱਪੀ ਦਾ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ ਜੀ ਸੂਟਾਂ ਦੇ।
ਵਿਦਆਊਟ ਦੁਪੱਟਾ ਸ਼ੋ ਹੋ ਰਹੇ ਨੇ ਜੀ ਪ੍ਰਾਈਸ। ਲਓ ਜੀ, ਨੈਕਸਟ ਕਲਰ ਆ ਗਿਆ ਆਪਣਾ ਲਾਈਟ ਜਿਹਾ mustard colour, dark mustard colour ਨਹੀਂ, ਲਾਈਟ ਮਸਟਰਡ ਕਲਰ ਹੈ ਜੀ ਇਹ। ਇਹ ਵੀ ਬਹੁਤ ਕਲਰ ਆਪਾਂ ਨੇ ਸੇਲ ਕੀਤਾ ਪਹਿਲਾਂ ਵੀ, ਬਹੁਤ ਪਿਆਰਾ ਕਲਰ ਹੈ ਜੀ। ਲਓ ਜੀ, ਇਹ ਆ ਗਈ ਜੀ ਸ਼ਰਟ, ਇਹ ਆਏਗੀ ਜੀ ਬਾਟਮ। ਇਹ ਬਾਟਮ ਪਲੇਨ ਰਹੇਗੀ ਜੀ, ਜਿਹਦੇ ਵਿੱਚ ਲਾਈਨਿੰਗ ਆ ਉਹ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਉਹਦੇ ਵਿੱਚ ਹਲਕੀ ਲਾਈਨਾਂ ਨੇ। ਇਹ ਬਾਟਮ ਪਲੇਨ ਹੈ ਜੀ। ਜਾਰਜਟ ਦਾ ਫੈਬਰਿਕ ਰਹੇਗਾ ਤੇ ਸਿੱਪੀ ਦਾ ਵਰਕ ਹੋਇਆ ਹੋਇਆ। ਸਾਰੇ ਸੂਟ ਐਸਕੇ ਬ੍ਰਾਂਡ ਦੇ ਨੇ, ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਬਹੁਤ ਪਿਆਰੀ ਕਲੈਕਸ਼ਨ ਹੈ। ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ, ਉਹ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਤੁਸੀਂ ਦੁਪੱਟਾ ਬਾਏ ਕਰਨਾ, ਉਹ ਵੀ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਤੇ ਇਹ ਸੀ ਜੀ ਨੈਕਸਟ ਸੂਟ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਕਲਰ ਲੱਗ ਰਿਹਾ ਤੁਹਾਨੂੰ ਵੀ, ਮੈਨੂੰ ਲੱਗਦਾ ਕੈਮਰੇ 'ਚ ਸ਼ਾਇਦ ਪ੍ਰੋਪਰ ਕਲਰ ਨਜ਼ਰ ਆਉਂਦਾ ਹੋਵੇ। ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਆ ਗਿਆ ਜੀ ਲਵੈਂਡਰ, ਬਹੁਤ ਸੋਹਣਾ ਕਲਰ ਹੈ ਜੀ। ਕਾਫੀ ਫੇਮਸ ਹੋਇਆ ਸੀ ਪਿਛਲੀ ਵਾਰ ਇਹ ਕਲਰ ਤੇ ਹੁਣ ਫੇਰ ਦੁਬਾਰਾ ਇਹ ਕਲਰ ਆਏ ਨੇ ਜੀ, ਬਹੁਤ ਸੋਹਣੇ ਕਲਰ ਲੱਗਦੇ ਨੇ ਇਹ। ਲਓ ਜੀ, ਇਹਦੇ ਨਾਲ ਬਾਟਮ ਰਹੇਗੀ ਲਾਈਨਿੰਗ ਵਾਲੀ ਰਹੇਗੀ ਜੀ, ਦੇਖ ਸਕਦੇ ਹੋ ਤੁਸੀਂ ਵਿੱਚ, ਇਹਦੇ ਵਿੱਚ ਵੀ ਹਲਕੀ ਲਾਈਨਿੰਗ ਹੈ ਜੀ। ਲਾਈਨ ਵਾਲੀ ਬਾਟਮ ਰਹੇਗੀ ਜੀ, ਲਾਈਨਾਂ ਵਾਲੀ ਹੈ, ਠੀਕ ਹੈ ਜੀ। ਇਹ ਆ ਗਈ ਜੀ ਸ਼ਰਟ, ਬਹੁਤ ਪਿਆਰੀ ਸ਼ਰਟ ਹੈ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਪਿਆਰਾ। ਤੇ ਪ੍ਰਾਈਸ ਤੁਹਾਨੂੰ ਇਹਦੇ ਉੱਪਰ ਹੀ ਸ਼ੋ ਹੋ ਰਹੇ ਨੇ। ਫਿਰ ਵੀ ਜੇ ਤੁਸੀਂ ਕੁਝ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਓ ਜੀ, ਇਸੇ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਜਿਹੜੀ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਸੀ, ਉਹਦੇ ਕੁਝ ਆਪਣੇ ਕੋਲ ਸੂਟ ਬਚੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ, ਖੀਨ ਖਾਬ ਦੀ ਆਪਾਂ ਪਾਈ ਸੀ। ਲਓ ਜੀ, ਇੱਕ ਕਲਰ ਆਪਣੇ ਕੋਲ ਇਹ ਅਵੇਲੇਬਲ ਹੈ, ਇਹਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਠੀਕ ਹੈ ਜੀ, ਬਹੁਤ ਸੌਫਟ ਫੈਬਰਿਕ ਹੈ ਇਹ ਵੀ, ਕਿਉਂਕਿ ਭੈਣਾਂ ਪੁੱਛਦੀਆਂ, ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲਿਓ। ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਵਾ ਦਾਂ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਜੇ ਤੁਸੀਂ ਟਰਾਊਜ਼ਰ ਬਣਾਉਣਾ, ਟਰਾਊਜ਼ਰ ਬਣਾ ਸਕਦੇ ਹੋ, ਅਗਰ ਤੁਸੀਂ ਬਾਟਮ ਬਣਾਉਣਾ ਚਾਹੁੰਦੇ ਹੋ ਤਾਂ ਬਾਟਮ ਵੀ ਬਣਾ ਸਕਦੇ ਹੋ। ਲਓ ਜੀ, ਆਪਣੇ ਕੋਲ ਇੱਕ ਇਹ ਕਲਰ ਅਵੇਲੇਬਲ ਹੈ, ਇੱਕ ਸੂਟ ਹੈ ਜੀ ਆਪਣੇ ਕੋਲ ਇਹ, ਤੁਸੀਂ ਬਾਏ ਕਰ ਸਕਦੇ ਹੋ ਆਪਣੇ ਕੋਲ। ਤੇ ਨੈਕਸਟ ਆ ਗਿਆ ਜੀ, ਨੈਕਸਟ ਵੀ ਆਪਣੇ ਕੋਲ ਇੱਕ ਹੀ ਕਲਰ ਹੈ ਜੀ, ਡਾਰਕ ਪਰਪਲ ਕਲਰ ਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ, ਚੈੱਕ ਕਰੋ, ਬਹੁਤ ਪਿਆਰਾ ਜੀ ਫੈਬਰਿਕ ਇਹ ਵੀ। ਜੇ ਤੁਸੀਂ ਇਹਦੇ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਬਾਟਮ ਤੇ, ਸ਼ਰਟ ਤੇ, ਤਾਂ ਉਹ ਵੀ ਕਰਵਾ ਸਕਦੇ ਹੋ। ਬਹੁਤ ਪਿਆਰੇ ਬਣਦੇ ਨੇ ਜੀ ਇਹ ਸੂਟ, ਕਿਉਂਕਿ ਸਾਡੇ ਕਸਟਮਰ ਨੇ ਜਿਨ੍ਹਾਂ ਦੇ ਗਏ ਨੇ, ਬਾਟਮ ਤੇ ਵਰਕ ਹੋ ਕੇ ਗਿਆ, ਬਹੁਤ ਪਿਆਰੇ ਸੂਟ ਬਣੇ ਨੇ। ਚਲੋ ਜੀ, ਇੱਕ ਕਲਰ ਆਪਣੇ ਕੋਲ ਇਹ ਹੈ। ਨੈਕਸਟ ਕਲਰ ਆ ਗਿਆ ਜੀ। ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ, ਲਾਈਟ ਪਿਸਤਾ ਕਲਰ ਆ ਜੀ, ਦੇਖ ਸਕਦੇ ਹੋ ਤੁਸੀਂ। ਸ਼ਿਮਰ ਦੀ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਖੀਨ ਖਾਬ ਦੀ ਸ਼ਰਟ ਰਹੇਗੀ ਜੀ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਕੋਈ ਕਲਰ ਵੀ ਛੱਡਣ ਵਾਲਾ ਨਹੀਂ। ਅੱਜ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅਸੀਂ ਦੋ ਤਰ੍ਹਾਂ ਦੇ ਸੂਟ ਦਿਖਾਏ ਨੇ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਸੋਹਣਾ ਜੀ ਇਹ ਵੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਕੇ ਦਵਾਂਗੇ।
ਲਓ ਜੀ, ਨੈਕਸਟ ਕਲਰ ਆ ਗਿਆ ਜੀ, ਰਾਣੀ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਰੈੱਡ ਕਲਰ ਨਹੀਂ ਹੈਗਾ ਜੀ, ਰਾਣੀ ਕਲਰ ਹੈ ਇਹ। ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਇਹ ਪਾਰਟੀ ਵੇਅਰ ਸੂਟ ਰੈਡੀ ਹੋਣਗੇ। ਜੇ ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ। ਬਾਟਮ ਦੇ ਉੱਪਰ ਵਰਕ ਹੋ ਕੇ ਜਿਹੜੀ ਬਾਟਮ ਦੀ ਗ੍ਰੇਸ ਆ, ਹੋਰ ਜ਼ਿਆਦਾ ਸੋਹਣੀ ਹੋ ਜਾਏਗੀ ਜੀ। ਲਓ ਜੀ, ਇਹ ਆਪਣੇ ਕੋਲ ਸੂਟ ਹੈਗੇ ਨੇ ਜੀ। ਜਿਸ ਵੀ ਮੇਰੀ ਭੈਣ ਨੂੰ ਚਾਹੀਦਾ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਓ। ਖੀਨ ਖਾਬ ਦੇ ਵਿੱਚ ਆਹ ਕਲਰ ਆ, ਬਹੁਤ ਸੋਹਣਾ ਜੀ ਇਹ ਵੀ। ਲਓ ਜੀ, ਇਹ ਵੀ ਕੁਝ ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹਦੇ ਨਾਲ ਇਹ ਥੋੜ੍ਹਾ ਜਿਹਾ ਡਾਰਕ ਜਿਹਾ ਕਲਰ ਆ, ਬਹੁਤ ਸੋਹਣਾ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ। ਇਹ ਆਪਣੇ ਕੋਲ ਸੂਟ ਅਵੇਲੇਬਲ ਨੇ ਤੇ ਆਪਾਂ ਇਹ ਪਾਏ ਸੀ ਜੀ, ਇਹਨਾਂ ਸੂਟਾਂ ਦੀ ਵੀਡੀਓ ਪਾਈ ਸੀ। ਪੰਚਮ ਸਿਲਕ ਦੀ ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਇਹ ਵੀ ਐਸਕੇ ਦੇ ਨੇ ਸਾਰੇ ਸੂਟ, ਆਪਾਂ ਇਹਨਾਂ ਦੀ ਵੀਡੀਓ ਪਾ ਚੁੱਕੇ ਹਾਂ ਤੇ ਇਹਦੇ ਨਾਲ ਸ਼ਿਮਰ ਦੀ ਬਾਟਮ ਹੈ। ਲਓ ਜੀ, ਇਹ ਆਪਣੇ ਕੋਲ ਦੋ ਸੂਟ ਅਵੇਲੇਬਲ ਨੇ। ਜੇ ਕੋਈ ਮੇਰੀ ਭੈਣ ਦੋ ਸੂਟ ਬਾਏ ਕਰਨਾ ਚਾਹੁੰਦੀ ਹੈ ਤਾਂ ਦੋ ਸੂਟ ਬਾਏ ਕਰ ਸਕਦੀ ਹੈ। ਤੇ ਲਓ ਜੀ, ਨੈਕਸਟ ਕਲਰ ਆ ਗਿਆ, ਇਹ ਵੀ ਆਪਣੇ ਕੋਲ ਦੋ ਸੂਟ ਨੇ। ਇਹ ਵੀ ਤੁਸੀਂ ਅਗਰ ਦੋ ਬਾਏ ਕਰਨਾ ਚਾਹੁੰਦੇ ਹੋ ਤਾਂ ਦੋ ਬਾਏ ਕਰ ਸਕਦੇ ਹੋ। ਆਪਾਂ ਤੁਹਾਨੂੰ ਇੱਕ ਕਲੈਕਸ਼ਨ ਹੋਰ ਦਿਖਾਉਂਦੇ ਆ, ਕਿਉਂਕਿ ਆਪਾਂ ਇਹ ਡਿਸਕਾਊਂਟ 'ਚ ਦੇ ਰਹੇ ਹਾਂ, ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ। ਇਹ ਸ਼ਿਮਰ ਪਸ਼ਮੀਨੇ ਦੇ ਉੱਪਰ ਸੂਟ ਨੇ ਤੇ ਆਪਣੇ ਕੋਲ ਇਹ ਹੈਗੇ ਨੇ, ਮੈਨੂੰ ਲੱਗਦਾ ਪੰਜ ਕੁ ਸੱਤ ਸੂਟ ਹੈਗੇ ਨੇ। ਇਹ ਆਪਾਂ ਤੁਹਾਨੂੰ ਕਾਫੀ ਡਿਸਕਾਊਂਟ 'ਚ ਦੇ ਰਹੇ ਹਾਂ, ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੋ ਰਹੇ ਨੇ ਤੇ ਜਿਸ ਵੀ ਮੇਰੀ ਭੈਣ ਨੂੰ ਚਾਹੀਦੇ ਨੇ ਉਹ ਤੁਸੀਂ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲ ਇੱਕ ਹੀ ਕਲਰ ਹੈ ਜੀ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਜੀ, ਲਾਈਟ ਜਿਹਾ ਗ੍ਰੀਨ ਹੈ, ਕਲਰ ਬਹੁਤ ਸੋਹਣਾ ਜੀ, ਫੈਬਰਿਕ ਵੀ ਬਹੁਤ ਵਧੀਆ, ਸ਼ਿਮਰ ਪਸ਼ਮੀਨੇ ਦਾ ਫੈਬਰਿਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਇਹ ਵੀ ਸਾਡੇ ਕੋਲ ਇੱਕ ਹੀ ਸੂਟ ਅਵੇਲੇਬਲ ਹੈ, ਬਹੁਤ ਘੱਟ ਰੇਟ ਤੇ ਤੁਹਾਨੂੰ ਦੇ ਰਹੇ ਹਾਂ। ਜਲਦੀ ਤੋਂ ਜਲਦੀ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਜਿਵੇਂ ਆਪਣੇ ਸਰਦੀਆਂ ਦੇ ਵਿੱਚ ਅੱਗੇ ਆਪਾਂ ਵੇਅਰ ਕਰ ਸਕਦੇ ਹਾਂ ਜਾਂ ਕਿਸੇ ਨੂੰ ਗਿਫਟ ਕਰਨਾ ਹੋਏ ਤਾਂ ਵੀ ਆਪਾਂ ਇਹਨੂੰ ਲੈ ਸਕਦੇ ਹਾਂ। ਲਓ ਜੀ, ਨੈਕਸਟ ਕਲਰ ਆ ਗਿਆ ਇਹ ਵਾਲਾ, ਬਹੁਤ ਸੋਹਣਾ ਜੀ। ਸ਼ਿਮਰ ਪਸ਼ਮੀਨਾ ਜੀ ਆਪਾਂ ਕਾਫੀ ਸੇਲ ਕੀਤਾ। ਇਹ ਹੁਣ ਤੁਹਾਨੂੰ ਪਤਾ ਮੌਸਮ ਚੇਂਜ ਹੋ ਗਿਆ ਤੇ ਆਪਾਂ ਤੁਹਾਨੂੰ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ। ਲਓ ਜੀ, ਨੈਕਸਟ ਕਲਰ ਆ ਗਿਆ ਫਰੋਜੀ ਕਲਰ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਜਿਸ ਵੀ ਮੇਰੀ ਭੈਣ ਨੂੰ ਚਾਹੀਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ ਨੰਬਰ ਸ਼ੋ ਹੋ ਰਿਹਾ। ਨੈਕਸਟ ਕਲਰ ਦੇਖੋ ਜੀ, ਡਾਰਕ ਗ੍ਰੀਨ ਕਲਰ, ਬਹੁਤ ਸੋਹਣੇ ਸੂਟ ਨੇ ਜੀ। ਇਹ ਆਪਣੇ ਕੋਲ ਪੰਜ ਸੂਟ ਅਵੇਲੇਬਲ ਨੇ। ਜਿਸ ਵੀ ਮੇਰੀ ਭੈਣ ਨੂੰ ਚਾਹੀਦੇ ਨੇ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਤੇ ਨਵੇਂ-ਨਵੇਂ ਸੂਟਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਜਿਹੜਾ Punjabi Pehrawa ਚੈਨਲ ਹੈ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਬੈਲ ਆਈਕਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਸਾਡੀਆਂ ਜਿਹੜੀਆਂ ਨਵੀਆਂ ਵੀਡੀਓ ਆ ਰਹੀਆਂ ਨੇ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।